ਬਿੱਲੂ ਸਮੈਕੀ ਦੇ ਮੁੰਡਾ ਹੈ ਨਾ ਤੂੰ?
ਹਾਂਜੀ ਬਾਈ ਜੀ, ਹਾਂਜੀ, ਤੁਸੀਂ ਤਾਂ ਜਾਣਦੇ ਹੀ ਹੋ।
ਫਿਰ ਤਾਂ ਤੂੰ ਵੀ ਜਾਣਦਾ ਵੀ ਇਹ ਤਾਂ ਖਰਾ ਸੌਦਾ, ਇੱਕ ਹੱਥ ਪੈਸੇ ਦੇ ਤੇ ਦੂਜੇ ਹੱਥ ਸਮਾਨ ਲੈ ਜਾ।
ਬਾਈ, ਮੈਨੂੰ ਅੱਜ ਉਧਾਰ ਦੇ ਦੇ, ਮੈਂ ਤੈਨੂੰ ਕੱਲ ਨੂੰ ਪੈਸੇ ਲਿਆ ਦੂੰਗਾ ਬਾਈ।
ਉਹ ਨਸ਼ੇੜੀ ਬੰਦੇ ਦੇ ਕਾਹਦਾ ਯਕੀਨ ਯਾਰ, ਤੂੰ ਦਫਾ ਹੋ।
ਬਾਈ, ਜਿੰਨਾ ਮਰਜ਼ੀ ਮਾਰ ਲੈ ਬਾਈ ਮੈਨੂੰ।
ਤੂੰ ਦਫਾ ਹੋ ਯਾਰ।
ਜਦੋਂ
ਸਾਰੇ ਤਾਂ ਤੇਰੇ ਡੈਡੀ ਦੇ ਕੇਸ ਤੇ ਲੱਗੀ ਜਾਂਦੇ ਨੇ।
ਮਾਂ, ਮਾਂ, ਪੈਸੇ ਦੇ, ਨਹੀਂ ਤਾਂ ਮੈਂ ਆਪਣੀ ਬਾਂਹ ਵੱਢ ਲੂੰ।
ਤੇ ਉਹ ਜ਼ੋਰ ਜ਼ੋਰ ਦੀ ਬਲੇਡ ਮਾਰ ਕੇ ਆਪਣੀ ਬਾਂਹ ਵਿੱਚੋਂ ਲਹੂ ਕੱਢ ਲੈਂਦਾ। ਮਾਂ ਵਿਚਾਰੀ ਕੀ ਕਰੇ?
ਠੰਡਾ ਪਾਣੀ ਪੀ ਮਰੇ।
ਵੇ ਦੀਦੀ ਆ ਪੁੱਤ, ਵੇ ਚੰਦਰਿਆ ਕਿੱਥੋਂ ਆ ਰੋਗ ਲਾ ਲਿਆ? ਪਹਿਲਾਂ ਤੇਰਾ ਬਾਪੂ ਤੇ ਹੁਣ ਤੂੰ।
ਤੇ ਇਸ ਤਰ੍ਹਾਂ ਮੈਨੂੰ ਪੈਸੇ ਮਿਲਦੇ, ਮੈਂ ਰੋਜ਼ ਆਪਣੀ ਚਿੱਟੇ ਦੀ ਤੋੜ ਨੂੰ ਪੂਰੀ ਕਰਨ ਲਈ ਨਸ਼ੇ ਕਰਦਾ।
ਫਿਰ ਅਗਲੇ ਦਿਨ ਫਿਰ ਉਹ ਆਪਣੀ ਮਾਂ ਨੂੰ ਗੁੱਤੋਂ ਫੜਦਾ।
ਮਾਂ, ਮਾਂ, ਪੈਸੇ ਦੇ।
ਵੇ ਕਿੱਥੇ ਆ ਹੁਣ ਮੇਰੇ ਕੋਲ ਪੈਸੇ?
ਮਾਂ, ਪੈਸੇ ਦੇ। ਚਿੱਟਾ, ਚਿੱਟਾ, ਮੈਨੂੰ ਲੱਗ ਰਿਹਾ ਸੀ ਮੈਂ ਚਿੱਟੇ ਦੇ ਦਰਿਆ ਵਿੱਚ ਡੁੱਬਦਾ ਜਾ ਰਿਹਾ। ਮੈਨੂੰ ਚਾਰੇ ਪਾਸੇ ਆਵਾਜ਼ਾਂ ਸੁਣਾਈ ਦੇਣ ਲੱਗੀਆਂ।
ਸਵਰਗਾਂ ਦਾ ਝੂਟਾ ਹੈ। ਵੇ ਨਾ ਪੁੱਤ, ਵੇ ਨਾ। ਆ ਜਾ, ਸਵਾਦ ਲੈਨੇ ਆ, ਸਵਾਦ।
ਉਹ ਨਾ ਪੁੱਤ ਨਾ, ਮੈਂ।